ਦੇਖੋ ਜੀ, ਇਹ ਸਾਡਾ ਮ, ਜਿਹੜਾ ਐਨ ਆਰ ਆਈ ਕੋਟੇ ਦੀ ਜਿਹੜੀਆਂ ਮੇਨ ਕੰਡੀਸ਼ਨਸ ਹੈ, ਜਿਹੜਾ N R I quota defined ਹੈ, ਉਹਦੇ ਵਿੱਚ ਸਾਡੀ ਇੱਕ ਸੌ ਪਚਾਸੀ ਸੀਟਾਂ ਤੋਂ ਹਰ ਸਾਲ ਕੋਈ ਪੈਂਤੀ ਛੱਤੀ ਸੀਟਾਂ ਅਰਾਊਂਡ ਭਰੀਆਂ ਜਾਂਦੀਆਂ। ਬਾਕੀ ਸੀਟਾਂ ਜਿਹੜੀਆਂ ਰਹਿ ਜਾਂਦੀਆਂ, ਉਹ ਅ, ਪਿੱਛੇ ਕੁਝ ਡਿਸੀਜਨ ਵੀ ਥੇ, ਕੁਝ ਇੰਟਰਿਮ ਜਜਮੈਂਟ ਵੀ ਆਈ ਹੈ, ਆਰਡਰ ਆਇਆ, ਜਜਮੈਂਟ ਨਹੀਂ, ਫਾਈਨਲ ਜਜਮੈਂਟ ਤਾਂ ਬਾਅਦ ਵਿੱਚ ਆਏਗੀ ਕੋਰਟ ਤੋਂ, ਹਾਈ ਕੋਰਟ ਤੋਂ। ਤਾਂ ਇਹ ਹੁਣ ਡਿਸਾਈਡ ਕੀਤਾ ਗਿਆ ਹੈ ਕਿ ਇਹ ਜਿਹੜੀਆਂ ਸੀਟਾਂ ਇਹ ਈਅਰਮਾਰਕਡ ਹੈ ਐਨ ਆਰ ਆਈ ਵਾਸਤੇ, ਤੇ ਇਹ ਸੀਟਾਂ NRI's ਦਾ ਅ, ਦਾਇਰਾ ਐਕਸਪੈਂਡ ਕਰਕੇ NRI's ਨੂੰ ਦਿੱਤੀਆਂ ਜਾਣਗੀਆਂ, ਅ, ਇਹ ਬਸ਼ਰਤੇ ਕਿ ਜਿਹੜੀਆਂ ਅ, ਜਿਹੜਾ ਵੀ ਅ, ਇਹਨਾਂ ਨੂੰ ਸਪਾਂਸਰ ਕਰੇਗਾ, ਉਹ ਪ੍ਰੂਫ ਦੇ ਕਰੇਗਾ ਕਿ ਉਹ ਉਹਨਾਂ ਨੂੰ ਗਾਰਡੀਅਨ ਦੇ ਤਰ੍ਹਾਂ ਦੇਖਦਾ ਰਿਹਾ ਹੈ। ਪੰਜਾਬ ਦੇ ਬਾਸ਼ਿੰਦੇ ਜਿਹੜੇ ਆ, ਉਹਨਾਂ ਨੂੰ ਪੰਜਾਬ ਵਿੱਚ ਸੀਟਾਂ ਮਿਲਣਗੀਆਂ NRI's ਨੂੰ। ਅ, ਇਹ ਐਨਕਰੇਜ ਵੀ ਕਰੇਗਾ NRI's ਨੂੰ ਅਮ, ਪੰਜਾਬ ਵਾਪਸ ਆਉਣ ਨੂੰ।
ਨੋਟੀਫਿਕੇਸ਼ਨ ਹੋ ਗਿਆ ਸੀ ਦਾ?
ਇਹਦਾ ਨੋਟੀਫਿਕੇਸ਼ਨ ਹੋ ਗਿਆ। ਇਹਦੀ ਮੀਟਿੰਗ ਲਈ ਸੀ ਸਾਡੇ ਮਾਨਨੀय ਅਮ, ਭਗਵੰਤ ਮਾਨ ਜੀ ਨੇ, ਚੀਫ ਮਿਨਿਸਟਰ ਸਾਹਿਬ ਨੇ ਤੇ ਹੈਲਥ ਮਿਨਿਸਟਰ ਨੇ। ਪੂਰਾ ਸੰਗਿਆਨ ਲਿਆ ਗਿਆ ਤੇ ਕਾਫੀ ਡਿਸਕਸ਼ਨ ਹੋਈ। ਐਨ ਆਰ ਆਈ ਦੀ ਰਿਪਰੈਜ਼ੈਂਟੇਟਿਵਸ ਵੀ ਸੇ, ਤੇ ਹਰਿਆਣਾ, ਹਿਮਾਚਲ ਤੇ ਹੋਰ ਸਟੇਟਾਂ ਵਿੱਚ ਇਹ ਹੋ ਚੁੱਕਾ ਹੋਇਆ, ਇੱਥੇ ਇਹ ਅਮ, ਨਹੀਂ ਹੋਇਆ ਸੀ। ਅਹ, ਪਰ ਇਹ ਚਿੰਤਾ ਦੀ ਗੱਲ ਨਹੀਂ ਹੈ। ਪਹਿਲੇ ਉਹਨਾਂ ਨੂੰ ਹੀ ਦਿੱਤੀ ਜਾਣਗੀਆਂ ਜਿਹੜੇ ਫਸਟ ਐਨ ਆਰ ਆਈ ਹੈ, ਉਹਦੇ ਬਾਅਦ ਸੈਕਿੰਡ ਰਿਲੇਸ਼ਨ ਜਿਹੜੇ ਐਨ ਆਰ ਆਈ ਹੈ, ਉਹ ਇਮੋਸ਼ਨਲੀ ਡਿਪੈਂਡੈਂਟ ਹੈ, ਗਾਰਡੀਅਨ ਰਹਿ ਚੁੱਕੇ ਹੈ, ਉਹ ਸਰਟੀਫਾਈ ਕਰਨਗੇ। ਕੋਈ ਬਾਹਰ ਤੋਂ ਉਹਨਾਂ ਨੂੰ ਐਫੀਡੇਵਿਟ ਦੇਣਾ ਪਏਗਾ, ਡਿਕਲੇਰੇਸ਼ਨ ਦੇਣੀ ਪਏਗੀ, ਪ੍ਰੂਵ ਕਰਨਾ ਪਏਗਾ। ਉਹਦੇ ਬਾਅਦ ਹੀ ਇਹ ਸੀਟ ਕਿਸੇ ਹੋਰ ਨੂੰ ਦਿੱਤੀ ਜਾਏਗੀ, ਅਦਰਵਾਈਜ਼ ਇਹ ਜਨਰਲ ਨੂੰ ਚਲੀ ਜਾਏਗੀ।